ਮੈਂਨੇ ਡਿਮਾਂਡ ਕੀ ਹੈ, ਮੈਂ ਜਦੋਂ ਦਾ ਪਾਕਿਸਤਾਨ ਨੇ ਹਮਲਾ ਕੀਤਾ, ਮੇਰੀ ਉਦੋਂ ਦੀ ਮੰਗ ਹੈ ਕਿ ਉਹਨੇ ਅੰਮ੍ਰਿਤਸਰ ਤੇ ਬਹੁਤ ਵੱਡਾ ਅਟੈਕ ਕੀਤਾ ਸੀ ਕਿ ਇਹਨੂੰ NO WAR ZONE ਘੋਸ਼ਿਤ ਕੀਤਾ ਜਾਵੇ, ਕਿਉਂਕਿ ਇੱਥੇ ਮਨੁੱਖਤਾ ਦੀ ਭਲਾਈ ਦਾ ਸੰਦੇਸ਼ ਆਉਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ, ਉਹ ਸਾਰੀ ਮਨੁੱਖਤਾ ਦੀ ਭਲਾਈ ਵਾਸਤੇ ਹੈ। ਸਾਰੇ ਵਰਗਾਂ ਦੇ, ਧਰਮਾਂ ਦੇ, ਸੰਤਾਂ ਦੇ, ਵਿਦਵਾਨਾਂ ਦੇ ਉਹਦੇ ਵਿੱਚ ਬਾਣੀ ਦਰਜ ਹੈ। ਉਹਦਾ ਪ੍ਰਮਾਣ ਹੁੰਦਾ ਹੈ ਬਾਣੀ ਦਾ ਸਾਰੀ ਦਿਨ। ਸੋ ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਨੇ। ਕਹਿਣ ਨੂੰ ਸਿੱਖਾਂ ਦਾ ਸਿੱਖੀ ਦਾ ਧੁਰਾ ਹੈ, ਸਿੱਖਾਂ ਦਾ ਕੇਂਦਰ ਹੈ, ਰਾਜਧਾਨੀ ਹੈ, ਪਰ ਇੱਥੇ ਸਾਰੇ ਵਰਗਾਂ ਦਾ, ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕੀਤਾ ਜਾਂਦਾ ਹੈ। ਸੋ ਇਹ ਮੈਂ ਡਿਮਾਂਡ ਪਹਿਲਾਂ ਵੀ ਰੱਖੀ ਕਿ NO WAR ZONE Vatican City ਦੀ ਤਰਜ਼ ਤੇ ਵਰਲਡ ਲੈਵਲ ਤੇ ਤੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਉਠਾਓ, ਇਹ ਹੋਣਾ ਚਾਹੀਦਾ। ਪਰ ਹੁਣ 14 ਈਮੇਲ ਆਈਆਂ ਨੇ ਧਮਕੀ ਦੀਆਂ, ਉਹ ਮੈਂ ਮੁੱਦਾ ਵੀ ਰੱਖਿਆ ਕਿ 14 ਈਮੇਲ ਧਮਕੀ ਦੀਆਂ ਆ ਗਈਆਂ ਨੇ। ਤੁਹਾਡੇ ਕਮਿਊਨੀਕੇਸ਼ਨ ਮਿਨਿਸਟਰ ਕਹਿ ਰਹੇ ਨੇ ਉਦੋਂ ਸੇਮ ਡੇ ਕਿ ਸਾਡੀ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ, ਅਸੀਂ ਬੜੇ ਵਿਕਸਿਤ ਦੇਸ਼ਾਂ ਦੇ ਬਰਾਬਰ ਦੀ ਟੈਕਨੋਲੋਜੀ ਸਾਡੇ ਕੋਲ ਆ ਗਈ, ਪਰ ਅਜੇ ਤੱਕ ਈਮੇਲ ਦਾ ਤੁਹਾਨੂੰ ਪਤਾ ਨਹੀਂ ਲੱਗਾ, ਕਿਉਂਕਿ ਈਮੇਲ ਤੇ ਇੱਕ ਥ੍ਰੈਡ ਹੈ ਇਲੈਕਟ੍ਰੋਨਿਕ, ਤੁਸੀਂ ਉੱਥੇ ਤੱਕ ਜਾਣਾ ਹੈ ਤੇ ਤੁਸੀਂ ਉੱਥੇ ਤੱਕ ਜਾ ਹੀ ਨਹੀਂ ਪਾ ਰਹੇ। ਇਹਦਾ ਮਤਲਬ ਤੁਹਾਡੇ ਕੋਲ ਟੈਕਨੋਲੋਜੀ ਨਹੀਂ ਹੈਗੀ, ਤੁਸੀਂ ਗੁੰਮਰਾਹ ਕਰ ਰਹੇ ਦੇਸ਼ ਨੂੰ। ਸੋ ਉਹ ਮੈਂ ਕਿਹਾ ਕਿ ਉਹਦੀ ਸੁਰੱਖਿਆ ਦਾ ਪੁਖਤਾ ਪ੍ਰਬੰਧ ਹੋਣਾ ਚਾਹੀਦਾ, ਇਹਦੀ ਸਾਨੂੰ ਚਿੰਤਾ ਕਰਨੀ ਚਾਹੀਦੀ। ਮੈਂਨੇ ਡਿਮਾਂਡ ਕੀ ਹੈ, ਮੈਂ ਜਦੋਂ ਦਾ ਪਾਕਿਸਤਾਨ ਨੇ ਹਮਲਾ ਕੀਤਾ, ਮੇਰੀ ਉਦੋਂ ਦੀ ਮੰਗ ਹੈ ਕਿ ਉਹਨੇ ਅੰਮ੍ਰਿਤਸਰ ਤੇ ਬਹੁਤ ਵੱਡਾ ਅਟੈਕ ਕੀਤਾ ਸੀ ਕਿ ਇਹਨੂੰ NO WAR ZONE ਘੋਸ਼ਿਤ ਕੀਤਾ ਜਾਵੇ, ਕਿਉਂਕਿ ਇੱਥੇ ਮਨੁੱਖਤਾ ਦੀ ਭਲਾਈ ਦਾ ਸੰਦੇਸ਼ ਆਉਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ, ਉਹ ਸਾਰੀ ਮਨੁੱਖਤਾ ਦੀ ਭਲਾਈ ਵਾਸਤੇ ਹੈ। ਸਾਰੇ ਵਰਗਾਂ ਦੇ, ਧਰਮਾਂ ਦੇ, ਸੰਤਾਂ ਦੇ, ਵਿਦਵਾਨਾਂ ਦੇ ਉਹਦੇ ਵਿੱਚ ਬਾਣੀ ਦਰਜ ਹੈ। ਉਹਦਾ ਪ੍ਰਮਾਣ ਹੁੰਦਾ ਹੈ ਬਾਣੀ ਦਾ ਸਾਰੀ ਦਿਨ। ਸੋ ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਨੇ। ਕਹਿਣ ਨੂੰ ਸਿੱਖਾਂ ਦਾ ਸਿੱਖੀ ਦਾ ਧੁਰਾ ਹੈ, ਸਿੱਖਾਂ ਦਾ ਕੇਂਦਰ ਹੈ, ਰਾਜਧਾਨੀ ਹੈ, ਪਰ ਇੱਥੇ ਸਾਰੇ ਵਰਗਾਂ ਦਾ, ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕੀਤਾ ਜਾਂਦਾ ਹੈ। ਸੋ ਇਹ ਮੈਂ ਡਿਮਾਂਡ ਪਹਿਲਾਂ ਵੀ ਰੱਖੀ ਕਿ NO WAR ZONE Vatican City ਦੀ ਤਰਜ਼ ਤੇ ਵਰਲਡ ਲੈਵਲ ਤੇ ਤੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਉਠਾਓ, ਇਹ ਹੋਣਾ ਚਾਹੀਦਾ। ਪਰ ਹੁਣ 14 ਈਮੇਲ ਆਈਆਂ ਨੇ ਧਮਕੀ ਦੀਆਂ, ਉਹ ਮੈਂ ਮੁੱਦਾ ਵੀ ਰੱਖਿਆ ਕਿ 14 ਈਮੇਲ ਧਮਕੀ ਦੀਆਂ ਆ ਗਈਆਂ ਨੇ। ਤੁਹਾਡੇ ਕਮਿਊਨੀਕੇਸ਼ਨ ਮਿਨਿਸਟਰ ਕਹਿ ਰਹੇ ਨੇ ਉਦੋਂ ਸੇਮ ਡੇ ਕਿ ਸਾਡੀ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ, ਅਸੀਂ ਬੜੇ ਵਿਕਸਿਤ ਦੇਸ਼ਾਂ ਦੇ ਬਰਾਬਰ ਦੀ ਟੈਕਨੋਲੋਜੀ ਸਾਡੇ ਕੋਲ ਆ ਗਈ, ਪਰ ਅਜੇ ਤੱਕ ਈਮੇਲ ਦਾ ਤੁਹਾਨੂੰ ਪਤਾ ਨਹੀਂ ਲੱਗਾ, ਕਿਉਂਕਿ ਈਮੇਲ ਤੇ ਇੱਕ ਥ੍ਰੈਡ ਹੈ ਇਲੈਕਟ੍ਰੋਨਿਕ, ਤੁਸੀਂ ਉੱਥੇ ਤੱਕ ਜਾਣਾ ਹੈ ਤੇ ਤੁਸੀਂ ਉੱਥੇ ਤੱਕ ਜਾ ਹੀ ਨਹੀਂ ਪਾ ਰਹੇ। ਇਹਦਾ ਮਤਲਬ ਤੁਹਾਡੇ ਕੋਲ ਟੈਕਨੋਲੋਜੀ ਨਹੀਂ ਹੈਗੀ, ਤੁਸੀਂ ਗੁੰਮਰਾਹ ਕਰ ਰਹੇ ਦੇਸ਼ ਨੂੰ। ਸੋ ਉਹ ਮੈਂ ਕਿਹਾ ਕਿ ਉਹਦੀ ਸੁਰੱਖਿਆ ਦਾ ਪੁਖਤਾ ਪ੍ਰਬੰਧ ਹੋਣਾ ਚਾਹੀਦਾ, ਇਹਦੀ ਸਾਨੂੰ ਚਿੰਤਾ ਕਰਨੀ ਚਾਹੀਦੀ। ਮੈਂਨੇ ਡਿਮਾਂਡ ਕੀ ਹੈ, ਮੈਂ ਜਦੋਂ ਦਾ ਪਾਕਿਸਤਾਨ ਨੇ ਹਮਲਾ ਕੀਤਾ, ਮੇਰੀ ਉਦੋਂ ਦੀ ਮੰਗ ਹੈ ਕਿ ਉਹਨੇ ਅੰਮ੍ਰਿਤਸਰ ਤੇ ਬਹੁਤ ਵੱਡਾ ਅਟੈਕ ਕੀਤਾ ਸੀ ਕਿ ਇਹਨੂੰ NO WAR ZONE ਘੋਸ਼ਿਤ ਕੀਤਾ ਜਾਵੇ, ਕਿਉਂਕਿ ਇੱਥੇ ਮਨੁੱਖਤਾ ਦੀ ਭਲਾਈ ਦਾ ਸੰਦੇਸ਼ ਆਉਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ, ਉਹ ਸਾਰੀ ਮਨੁੱਖਤਾ ਦੀ ਭਲਾਈ ਵਾਸਤੇ ਹੈ। ਸਾਰੇ ਵਰਗਾਂ ਦੇ, ਧਰਮਾਂ ਦੇ, ਸੰਤਾਂ ਦੇ, ਵਿਦਵਾਨਾਂ ਦੇ ਉਹਦੇ ਵਿੱਚ ਬਾਣੀ ਦਰਜ ਹੈ। ਉਹਦਾ ਪ੍ਰਮਾਣ ਹੁੰਦਾ ਹੈ ਬਾਣੀ ਦਾ ਸਾਰੀ ਦਿਨ। ਸੋ ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਨੇ। ਕਹਿਣ ਨੂੰ ਸਿੱਖਾਂ ਦਾ ਸਿੱਖੀ ਦਾ ਧੁਰਾ ਹੈ, ਸਿੱਖਾਂ ਦਾ ਕੇਂਦਰ ਹੈ, ਰਾਜਧਾਨੀ ਹੈ, ਪਰ ਇੱਥੇ ਸਾਰੇ ਵਰਗਾਂ ਦਾ, ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕੀਤਾ ਜਾਂਦਾ ਹੈ। ਸੋ ਇਹ ਮੈਂ ਡਿਮਾਂਡ ਪਹਿਲਾਂ ਵੀ ਰੱਖੀ ਕਿ ਨੋ ਵਾਰ ਜ਼ੋਨ ਵੈਟੀਕਨ ਸਿਟੀ ਦੀ ਤਰਜ਼ ਤੇ ਵਰਲਡ ਲੈਵਲ ਤੇ ਤੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਉਠਾਓ, ਇਹ ਹੋਣਾ ਚਾਹੀਦਾ। ਪਰ ਹੁਣ 14 ਈਮੇਲ ਆਈਆਂ ਨੇ ਧਮਕੀ ਦੀਆਂ, ਉਹ ਮੈਂ ਮੁੱਦਾ ਵੀ ਰੱਖਿਆ ਕਿ 14 ਈਮੇਲ ਧਮਕੀ ਦੀਆਂ ਆ ਗਈਆਂ ਨੇ। ਤੁਹਾਡੇ ਕਮਿਊਨੀਕੇਸ਼ਨ ਮਿਨਿਸਟਰ ਕਹਿ ਰਹੇ ਨੇ ਉਦੋਂ ਸੇਮ ਡੇ ਕਿ ਸਾਡੀ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ, ਅਸੀਂ ਬੜੇ ਵਿਕਸਿਤ ਦੇਸ਼ਾਂ ਦੇ ਬਰਾਬਰ ਦੀ ਟੈਕਨੋਲੋਜੀ ਸਾਡੇ ਕੋਲ ਆ ਗਈ, ਪਰ ਅਜੇ ਤੱਕ ਈਮੇਲ ਦਾ ਤੁਹਾਨੂੰ ਪਤਾ ਨਹੀਂ ਲੱਗਾ, ਕਿਉਂਕਿ ਈਮੇਲ ਤੇ ਇੱਕ ਥ੍ਰੈਡ ਹੈ ਇਲੈਕਟ੍ਰੋਨਿਕ, ਤੁਸੀਂ ਉੱਥੇ ਤੱਕ ਜਾਣਾ ਹੈ ਤੇ ਤੁਸੀਂ ਉੱਥੇ ਤੱਕ ਜਾ ਹੀ ਨਹੀਂ ਪਾ ਰਹੇ। ਇਹਦਾ ਮਤਲਬ ਤੁਹਾਡੇ ਕੋਲ ਟੈਕਨੋਲੋਜੀ ਨਹੀਂ ਹੈਗੀ, ਤੁਸੀਂ ਗੁੰਮਰਾਹ ਕਰ ਰਹੇ ਦੇਸ਼ ਨੂੰ। ਸੋ ਉਹ ਮੈਂ ਕਿਹਾ ਕਿ ਉਹਦੀ ਸੁਰੱਖਿਆ ਦਾ ਪੁਖਤਾ ਪ੍ਰਬੰਧ ਹੋਣਾ ਚਾਹੀਦਾ, ਇਹਦੀ ਸਾਨੂੰ ਚਿੰਤਾ ਕਰਨੀ ਚਾਹੀਦੀ।